ਸਤਿ ਸ੍ਰੀ ਅਕਾਲ। ਨੰਬਰ ਇੱਕ, ਕਈ ਵਾਰ ਬੈਂਗਣ ਕੱਟਣ ਤੋਂ ਬਾਅਦ ਕਾਲਾ ਹੋਣ ਲੱਗ ਜਾਂਦਾ ਹੈ। ਇਸ ਨੂੰ ਕਾਲਾ ਹੋਣ ਤੋਂ ਬਚਾਉਣ ਲਈ ਪਾਣੀ ਵਿੱਚ ਇੱਕ ਚਮਚ ਦੁੱਧ ਪਾ ਕੇ ਉਬਾਲ ਲੈਣਾ ਚਾਹੀਦਾ ਹੈ। ਨੰਬਰ ਦੋ, ਮਟਰੀ ਨੂੰ ਜ਼ਿਆਦਾ ਸਵਾਦਿਸ਼ਟ ਬਣਾਉਣ ਲਈ ਇਸ ਦਾ ਆਟਾ ਪਾਣੀ ਦੀ ਜਗ੍ਹਾ ਦਹੀਂ ਨਾਲ ਗੁੰਨੋ। ਧਿਆਨ ਰੱਖੋ, ਦਹੀਂ ਜ਼ਿਆਦਾ ਖੱਟਾ ਨਾ ਹੋਵੇ। ਨੰਬਰ ਤਿੰਨ, ਜੇਕਰ ਖਾਣੇ ਵਿੱਚ ਵੱਧ ਨਮਕ ਪੈ ਜਾਵੇ ਤਾਂ ਸਾਨੂੰ ਆਟੇ ਦੇ ਛੋਟੇ-ਛੋਟੇ ਪੇੜੇ ਕਰਕੇ ਉਸ ਵਿੱਚ ਪਾ ਦੇਣੇ ਚਾਹੀਦੇ ਹਨ। ਇਸ ਨਾਲ ਆਟਾ ਵਾਧੂ ਨਮਕ ਨੂੰ ਚੂਸ ਲਵੇਗਾ। ਨੰਬਰ ਚਾਰ, ਪੂਰੀਆਂ ਨੂੰ ਬਣਾਉਂਦੇ ਸਮੇਂ ਤੇਲ ਵਿੱਚ ਚੁਟਕੀ ਭਰ ਨਮਕ ਪਾਉਣ ਨਾਲ ਉਹਨਾਂ ਨੂੰ ਤੇਲ ਘੱਟ ਲੱਗੇਗਾ। ਇਸ ਤਰ੍ਹਾਂ ਕਰਨ ਨਾਲ ਤੇਲ ਦੀ ਬਚਤ ਵੀ ਹੋਵੇਗੀ। ਨੰਬਰ ਪੰਜ, ਜੇਕਰ ਅਸੀਂ ਕੱਟੇ ਹੋਏ ਸੇਬ ਉੱਤੇ ਨਿੰਬੂ ਦਾ ਰਸ ਲਗਾ ਦਈਏ ਤਾਂ ਉਹ ਜਲਦੀ ਖਰਾਬ ਨਹੀਂ ਹੁੰਦੇ। ਨੰਬਰ ਛੇ, ਜੇਕਰ ਚੌਲ ਬਣਾਉਂਦੇ ਸਮੇਂ ਉਹਨਾਂ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਜਾਂ ਦੇਸੀ ਘਿਓ ਮਿਲਾ ਦਈਏ ਤਾਂ ਉਹ ਚਿੱਟੇ ਅਤੇ ਖਿਲੇ-ਖਿਲੇ ਬਣਦੇ ਹਨ। ਨੰਬਰ ਸੱਤ, ਕੌਫੀ ਵਾਲੇ ਕੱਪ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਲਈ ਉਸ ਵਿੱਚ ਖਾਣ ਵਾਲਾ ਸੋਡਾ ਦੋ ਤਿੰਨ ਘੰਟਿਆਂ ਲਈ ਪਾ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਕੱਪ ਦੇ ਸਾਰੇ ਦਾਗ ਸਾਫ਼ ਹੋ ਜਾਣਗੇ। ਨੰਬਰ ਅੱਠ, ਫਰਿੱਜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਲਈ ਭਾਂਡੇ ਮਾਂਜਣ ਵਾਲੇ ਸਾਬਣ ਵਿੱਚ ਸੋਡਾ ਮਿਲਾ ਕੇ ਸਾਫ਼ ਕਰੋ। ਇਸ ਨਾਲ ਫਰਿੱਜ ਚੰਗੀ ਤਰ੍ਹਾਂ ਸਾਫ਼ ਹੋਵੇਗੀ ਤੇ ਨਾਲ ਹੀ ਫਰਿੱਜ ਵਿੱਚੋਂ ਬਦਬੂ ਆਉਣੀ ਬੰਦ ਹੋ ਜਾਵੇਗੀ। ਨੰਬਰ ਨੌ, ਸਕੰਜਵੀ ਵਿੱਚ ਥੋੜ੍ਹਾ ਜਿਹਾ ਜਲ ਜੀਰਾ ਮਿਲਾਉਣ ਨਾਲ ਉਸ ਦਾ ਸਵਾਦ ਹੋਰ ਵੀ ਵਧੀਆ ਹੋ ਜਾਂਦਾ ਹੈ। ਨੰਬਰ ਦਸ, ਜੇਕਰ ਸਬਜ਼ੀ ਦੀ ਤਰੀ ਜ਼ਿਆਦਾ ਹੋ ਗਈ ਹੋਵੇ ਤਾਂ ਉਸ ਵਿੱਚ ਕੁਝ ਬ੍ਰੈਡਾਂ ਨੂੰ ਭੋਰ ਕੇ ਪਾ ਦਿਓ। ਇਸ ਨਾਲ ਸਬਜ਼ੀ ਦੀ ਤਰੀ ਗਾੜ੍ਹੀ ਹੋ ਜਾਵੇਗੀ। ਨੰਬਰ ਗਿਆਰਾਂ, ਕੋਈ ਵੀ ਨਮਕ ਵਾਲੀ ਚਟਣੀ ਬਣਾਉਂਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਮੱਖਣ ਪਾਉਣ ਨਾਲ ਚਟਣੀ ਦਾ ਸਵਾਦ ਦੁੱਗਣਾ ਹੁੰਦਾ ਹੈ। ਨੰਬਰ ਬਾਰਾਂ, ਰਾਇਤਾ ਬਣਾਉਂਦੇ ਸਮੇਂ ਹਮੇਸ਼ਾ ਇੱਕ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਇਸ ਵਿੱਚ ਨਮਕ ਉਸ ਸਮੇਂ ਹੀ ਪਾਇਆ ਜਾਵੇ ਜਦੋਂ ਇਸ ਨੂੰ ਖਾਣਾ ਹੈ, ਨਹੀਂ ਤਾਂ ਪਹਿਲਾਂ ਪਾਉਣ ਨਾਲ ਸਾਡੀ ਸਿਹਤ 'ਤੇ ਬੁਰਾ ਪ੍ਰਭਾਵ ਪੈਂਦਾ ਹੈ।
ਨੰਬਰ ਤੇਰਾਂ, ਵੇਸਣ ਦੀ ਬਰਫੀ ਨੂੰ ਸਵਾਦਿਸ਼ਟ ਬਣਾਉਣ ਲਈ ਉਸ ਵਿੱਚ ਥੋੜ੍ਹੀ ਜਿਹੀ ਭੁੰਨੀ ਹੋਈ ਸੂਜੀ ਮਿਲਾ ਦਿਓ। ਨੰਬਰ ਚੌਦਾਂ, ਜੇਕਰ ਸਾਂਬਰ ਵਿੱਚ ਨਮਕ ਜ਼ਿਆਦਾ ਪੈ ਜਾਵੇ ਤਾਂ ਉਸ ਵਿੱਚ ਇੱਕ ਵੱਡਾ ਟਮਾਟਰ ਕੱਟ ਕੇ ਪਾ ਦਿਓ, ਇਸ ਨਾਲ ਨਮਕ ਠੀਕ ਹੋ ਜਾਵੇਗਾ। ਨੰਬਰ ਪੰਦਰਾਂ, ਭਿੰਡੀ ਦੀ ਸਬਜ਼ੀ ਵਿੱਚ ਨਮਕ ਹਮੇਸ਼ਾ ਅਖੀਰ ਹੀ ਵਿੱਚ ਪਾਓ, ਇਸ ਨਾਲ ਉਹ ਲੇਸ ਨਹੀਂ ਛੱਡੇਗੀ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।